ਬੂਟਾ ਨਾਮ ਆ ਵੀਰੇ, ਭੰਮੇ ਕਲਾਂ ਪਿੰਡ ਆ, ਮਾਨਸਾ ਜ਼ਿਲ੍ਹਾ। ਤੇ ਮੀਂਹ ਦੇ ਕਾਰਨ ਛੱਤ ਡਿੱਗ ਪਈ। ਦੋ ਬੱਚੇ ਸੀ, ਇੱਕ ਮਾਤਾ ਸੀ ਤੇ ਉਹ ਬਹੁਤ ਸੱਟਾਂ ਲੱਗੀਆਂ ਹੋਈਆਂ ਉਹਨਾਂ ਦੇ। ਤੇ ਸਰਕਾਰ ਤੋਂ ਆਪਾਂ ਕੁਛ ਨਹੀਂ ਮੰਗ ਰਹੇ ਵੀ ਮਾੜਾ ਮੋਟਾ ਫਾਇਦਾ ਹੋ ਜਾਂਦਾ ਗਰੀਬ ਬੰਦੇ ਦਾ।
ਇਹ ਬਿੰਦਰ ਸਿੰਘ ਪੁੱਤਰ ਪ੍ਰੀਤਮ ਸਿੰਘ ਦਾ ਜੀ ਘਰ ਡਿੱਗਿਆ ਸੀਗਾ ਰਾਤ। ਸਾਡੇ ਕੋਲ 12:30 ਵਜੇ ਫੋਨ ਆਇਆ ਇੱਥੋਂ ਵੀ ਐਂ ਕਰਕੇ ਛੱਤ ਡਿੱਗ ਪਈ। ਅਸੀਂ ਨਾਲ ਨਾਲ ਮੈਂਬਰ ਆਏ ਤੇ ਹੋਰ ਸਿਆਣ ਗੁਆਂਢ ਆਇਆ ਵਿਚਾਰਾ ਨੇ 108 ਤੇ ਫੋਨ ਕਰਕੇ ਐਂਬੂਲੈਂਸ ਦੀ ਜੀ। ਆਉਣ ਵੀ ਦੇਰੀ ਹੋਈ ਉਹਨੂੰ। ਪਰਿਵਾਰ ਦੇ ਵਿੱਚ ਚਾਰ ਬੰਦੇ ਸੀਗੇ ਤੇ ਇੱਕ ਮਾਤਾ ਤੇ ਉਹਦੇ ਦੋ ਪੋਤੇ ਅੰਦਰ ਕਮਰੇ ਦੇ ਵਿੱਚ ਪਏ ਸੀਗੇ ਤੇ ਉਹ ਆਪ ਬਿੰਦਰ ਸਿੰਘ ਉਹ ਦੂਜੇ ਬਰਾਂਡੇ 'ਚ ਪਿਆ ਸੀਗਾ।
ਠੀਕ ਹੈ।
ਜੋ ਡਿੱਗਿਆ ਤਾਂ ਮਸਾਂ ਬਾਰ ਬੂਰ ਪੱਟ ਕੇ ਕੱਢੇ ਵਿਚਾਰੇ। ਮਾਤਾ ਦੀ ਹਾਲਤ ਥੋੜੀ ਨਾਜ਼ੁਕ ਸੀਗੀ, ਉਹਨੂੰ ਤੁਰੰਤ ਮਾਨਸਾ ਸਰਕਾਰੀ ਹਸਪਤਾਲ ਵਿੱਚ ਦਾਖਲ ਕਰਵਾਇਆ ਗਿਆ।
ਠੀਕ ਹੈ। ਤੇ ਤਕਰੀਬਨ ਕਿੰਨਾ ਕੁ ਨੁਕਸਾਨ ਹੋਊਗਾ?
ਨੁਕਸਾਨ ਤਾਂ ਵਿਚਾਰਿਆਂ ਦਾ ਦੇਖੋ ਜਿਹੜੇ ਨਾ ਇਹਨਾਂ ਕੋਲ ਗਰੀਬ ਪਰਿਵਾਰ ਕੋਲੇ ਕੋਈ ਮੰਜਾ ਸੀਗਾ ਜਾਂ ਕੋਈ ਹੋਰ ਸਮਾਨ ਸੀ, ਭਾਂਡਾ ਟੀਂਡਾ ਸਾਰਾ ਇਸ ਇੱਕ ਕਮਰੇ ਦੇ ਵਿੱਚ ਹੀ ਸੀਗਾ।
ਠੀਕ।
ਉਹ ਸਾਰਾ ਟੁੱਟ ਗਿਆ ਜੀ। ਤੇ ਮੰਨ ਲਓ ਸਾਰਾ ਕੁਝ ਜਿਹੜਾ ਜਿੰਨੇ ਕਿ ਹੁਣ ਤੱਕ ਦੀ ਕਮਾਈ ਸੀ ਗਰੀਬ ਬੰਦੇ ਦੀ, ਉਹ ਸਾਰੀ ਖਤਮ ਹੋ ਗਈ।
ਤੇ ਕੀ ਮੰਗ ਕਰਦੇ ਤੁਸੀਂ?
ਬਸ ਸਰਕਾਰ ਇਹੀ ਮੰਗ ਹੈ ਜੀ ਆਪਣਾ ਕੋਈ ਵੀ ਬਈ ਦਾਨੀ ਵੀਰ ਜਾਂ ਕੋਈ ਸਰਕਾਰ ਵੱਲੋਂ ਇਹਨਾਂ ਦੀ ਵਿਚਾਰਿਆਂ ਗਰੀਬ ਪਰਿਵਾਰ ਦੀ ਮਦਦ ਕੀਤੀ ਜਾਵੇ। ਕੋਈ ਕਮਾਉਣ ਵਾਲਾ ਇੱਕ ਹੀ ਬੰਦਾ ਪਰਿਵਾਰ ਦੇ ਵਿੱਚ, ਬਾਕੀ ਬਜ਼ੁਰਗ ਨੇਗੇ ਤੇ ਬਾਕੀ ਬੱਚਿਆਂ ਸੱਟ ਵੱਜੀ ਹੈ, ਮਾਤਾ ਦਾ ਇਲਾਜ ਕਰਵਾਇਆ ਜਾਵੇ ਉਹਨਾਂ ਦਾ ਜੀ।